ਕੱਲੇ ਤੁਰੇ ਨੇ ਪਿਆਰੇ, ਨਾਲ ਨਹੀਂ ਸੀ ਕੋਈ। ਇੱਕ ਪਾਸੇ ਸਾਰਾ ਕੰਸੀ ਸ਼ਹਿਰ, ਵਿਰੋਧੀ ਲੋਕ, ਵਿਦਵਾਨ ਜਿਹੜੇ ਵਿਰੋਧਤਾ ਕਰਨ ਵਾਲੇ, ਇੱਕ ਪਾਸੇ ਮੇਰੇ ਸਤਿਗੁਰੂ ਜੀ ਇਕੱਲੇ ਨੇ। ਉਹਨਾਂ ਦੀ ਅਰਦਾਸ ਸੀ ਪਿਆਰੇ। ਸੱਚ ਨਾਲ ਕਦੇ ਰੱਬ ਖੜਦਾ ਹੈਗਾ, ਪਰਮਾਤਮਾ ਖੜਦਾ ਹੈਗਾ, ਯਾਦ ਰੱਖਿਓ। ਝੂਠਿਆਂ ਦੇ ਨਾਲ ਇਹ ਯਾਦ ਰੱਖਿਓ, ਕੋਈ ਨਹੀਂ ਖੜਦਾ। ਸੱਚ ਦੇ ਨਾਲ ਜਿੱਤ ਸੱਚ ਦੀ ਹੁੰਦੀ ਆ। ਹੁਣ ਪਲਕ ਹੋਣੀ ਆ ਰਾਜੇ ਨਾਗਰਜਨ ਦੇ ਕੋਲ। ਦੇਖੋ ਕਿਹੜਾ ਪਾਸ। ਇਧਰ ਸਤਿਗੁਰੂ ਜੀ ਕਹਿੰਦੇ ਠਾਕਰ ਲੈ ਕੇ ਚੱਲ ਪਏ ਨੇ। ਹੁਣ ਵਿਰੋਧੀਆਂ ਨੇ ਕਹਿੰਦੇ ਬੜਾ ਵਿਰੋਧ ਕੀਤਾ, ਬੜਾ ਉੱਚਾ ਬੋਲਿਆ, ਬੜਾ ਕੁਝ ਬੋਲਦੇ ਨੇ, ਪਰ ਸਤਿਗੁਰੂ ਜੀ ਕਹਿੰਦੇ ਜਦੋਂ ਪਹੁੰਚ ਕੇ ਜਾ ਕੇ ਇੱਕ ਪਾਸੇ ਉਸ ਮਾਲਕ ਦੀ, ਪ੍ਰਮਾਤਮਾ ਦੀ ਬੰਦਗੀ ਨਾਲ ਜੁੜੇ ਨੇ ਪਿਆਰਿਓ। ਕਹਿੰਦੇ ਰਾਜੇ ਨੇ ਹੁਕਮ ਕੀਤਾ, ਕਹਿੰਦੇ ਪੰਡਤਾਂ ਨੂੰ।